ਜੇਕਰ ਬੰਦਾ ਦਾਨ ਪੁੰਨ ਕਰਦਾ, ਭਲਾ ਕਰਦਾ, ਸੇਵਾ ਕਰਦਾ, ਤੀਰਥ ਸਥਾਨਾਂ ਤੇ ਵੀ ਜਾਂਦਾ, ਬਾਕੀ ਸਾਰੇ ਹੀ ਧਾਰਮਿਕ ਕਾਰਜ ਕਰਦਾ, ਪਰ ਜੇਕਰ ਉਹ ਸਿਮਰਨ ਨਹੀਂ ਕਰਦਾ ਸਵੇਰ ਨੂੰ ਅੰਮ੍ਰਿਤ ਵੇਲੇ ਉੱਠ ਕੇ, ਤੇ ਜਿਵੇਂ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਆ ਕਿ ਬਰਾਤ ਤਾਂ ਉਹ ਬੰਦਾ ਸਾਰੀ ਇਕੱਠੀ ਕਰੀ ਫਿਰਦਾ, ਪਰ ਉਸ ਬਰਾਤ ਦੇ ਵਿੱਚ ਤਾਂ ਲਾੜਾ ਹੀ ਹੈ ਨੀਗਾ। ਇਸ ਕਰਕੇ ਸਿਮਰਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਸਾਰੇ ਬਾਕੀ ਧਾਰਮਿਕ ਕਾਰਜਾਂ ਦੇ ਨਾਲ ਬੰਦਾ ਬੰਦੇ ਨੂੰ ਰਸਤੇ ਦਾ ਤਾਂ ਬੋਧ ਹੋ ਜਾਂਦਾ, ਪਰ ਉਹ ਚੱਲਦਾ ਨਹੀਂ। ਤੇ ਚੱਲਦਾ ਕਿਵੇਂ ਆ? ਚੱਲਦਾ ਸਿਰਫ ਤੇ ਸਿਰਫ ਸਿਮਰਨ ਦੇ ਨਾਲ। ਸਿਮਰਨ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਸਿਮਰਨ ਕਰੂਗਾ ਤਾਂ ਫੇਰ ਸਮਝ ਲਓ ਕਿ ਉਹ ਧਰਮ ਦੇ ਰਸਤੇ ਉੱਤੇ ਤੁਰ ਪਿਆ, ਹੁਣ ਚੱਲ ਪਿਆ। ਫਿਰ ਗੁਰਬਾਣੀ ਦਾ ਰਸ ਆਏਗਾ, ਫੇਰ ਗੁਰਬਾਣੀ ਪੜ੍ਹਨ ਦਾ ਰਸ ਆਵੇਗਾ, ਸੁਣਨ ਦਾ ਰਸ ਆਵੇਗਾ, ਫੇਰ ਮਹਾਰਾਜ ਅੰਦਰਗਤ ਸੋਝੀ ਆਪ ਪਾਉਂਦੇ ਨੇ। ਇਹ ਸਾਰਾ ਖਜ਼ਾਨਾ ਬੰਦੇ ਦੇ ਅੰਦਰ ਪਿਆ, ਪਰ ਧਿਆਨ ਤੇ ਅੰਦਰ ਖੜਿਆ ਹੀ ਨਹੀਂ। ਧਿਆਨ ਤਾਂ ਸੰਸਾਰ ਦੇ ਵਿੱਚ ਆ, ਧਿਆਨ ਹੈ ਨਿਰੰਕਾਰ ਦੇ ਵਿੱਚ ਗਿਆ ਨਹੀਂ। ਇਸ ਲਈ ਧਿਆਨ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ। ਧਿਆਨ ਜਿੰਨਾ ਚਿਰ ਅੰਦਰ ਨਹੀਂ ਜਾਂਦਾ, ਅੰਮ੍ਰਿਤ ਵੇਲੇ ਉੱਠ ਕੇ ਅੱਖਾਂ ਬੰਦ ਕਰਕੇ ਵਾਹ ਗੁਰੂ ਵਾਹ ਗੁਰੂ ਵਾਹਿਗੁਰੂ ਦਾ ਜਾਪ ਹਜੇ ਸ਼ੁਰੂ ਹੋਇਆ ਹੀ ਨਹੀਂ, ਤਾਂ ਹਜੇ ਜਾਣੀ ਕਿ ਚੱਲਿਆ ਨਹੀਂ, ਹਜੇ ਖੜਾ ਹੀ ਸਾਰਾ ਕੁਛ ਦੇਖੀ ਜਾਂਦਾ, ਕਰੀ ਜਾਂਦਾ, ਬਸ ਹਜੇ ਚੱਲਿਆ ਨਹੀਂ। ਇਸ ਕਰਕੇ ਸਿਮਰਨ ਦੀ ਪਾਵਰ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਹੁਤ ਸਾਰੇ ਭੈਣ ਭਰਾ ਗੁਰਬਾਣੀ ਵੀ ਪੜ੍ਹਦੇ ਆ, ਪਰ ਪੜ੍ਹੀ ਜਾਂਦੇ ਆ, ਪਰ ਉਹ ਤਾਂ ਕਰ ਹੀ ਨਹੀਂ ਰਹੇ ਜੋ ਮਹਾਰਾਜ ਕਹਿ ਰਹੇ ਆ। ਇਸ ਲਈ ਬਾਅਦ ਦੇ ਵਿੱਚ ਇਸ ਬਾਅਦ ਦੇ ਵਿੱਚ ਜਦੋਂ ਮਹਾਰਾਜ ਅੰਦਰੋਂ ਸੋਝੀ ਪਾਉਂਦੇ ਆ, ਫੇਰ ਪਤਾ ਲੱਗਦਾ ਕਿ ਮਹਾਰਾਜ ਤਾਂ ਸਾਨੂੰ ਇਹਨਾਂ ਪੰਕਤੀਆਂ ਦੇ ਵਿੱਚ ਆਹ ਸਮਝਾ ਰਹੇ ਆ, ਇੱਥੇ ਸਾਨੂੰ ਆਹ ਕਹਿ ਰਹੇ ਆ। ਹੁਣ ਸੁਖਮਨੀ ਸਾਹਿਬ ਦੇ ਵਿੱਚ ਪਹਿਲੀ ਅਸ਼ਟਪਦੀ ਸਾਰੀ ਬਣੀ, ਸਾਰੀ ਸਿਮਰਨ ਤੇ ਮਹਾਰਾਜ ਨੇ ਸਾਨੂੰ ਸਿਮਰਨ ਤੇ ਸਮਝਾ ਰਹੇ ਆ। ਸਿਮਰਨ ਕਰ, ਸਿਮਰਨ ਕਰੋ, ਸਿਮਰਨ ਕਰੋ, ਸਿਮਰਨ ਸਭ ਤੇ ਉੱਚਾ ਪ੍ਰਭ ਕਾ ਸਿਮਰਨ। ਹੁਣ ਬੰਦਾ ਰੋਜ਼ ਹੀ ਪੜ੍ਹੀ ਜਾਂਦਾ, ਪਰ ਜੋ ਮਹਾਰਾਜ ਕਹਿ ਰਹੇ ਉਹ ਤਾਂ ਕਰ ਨਹੀਂ ਦਿਆ। ਫੇਰ ਕਹਿੰਦੇ ਸਾਡਾ ਕੁਛ ਬਣਿਆ ਨਹੀਂ, ਧਰਮ ਸਾਨੂੰ ਸਾਡਾ ਕੋਈ ਮਸਲੇ ਦਾ ਹੱਲ ਹੀ ਨਹੀਂ ਹੋਇਆ, ਦੁੱਖ ਪਰੇਸ਼ਾਨੀਆਂ ਤੰਗੀਆਂ।